ਬੀਤੇ ਦਿਨੀ ਸ਼੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਜਿਸ ਤੋਂ ਬਾਅਦ ਹੁਣ ਦਿੱਲੀ ਸ਼੍ਰੋਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਦਾ ਬਿਆਨ ਸਾਹਮਣੇ ਆ। ਉਹਨਾਂ ਨੇ ਇਹ ਫੈਸਲਾ ਮਿਹਦੇ ਇਸ ਫੈਸਲੇ ਨੂੰ ਫੈਸਲੇ ਦਾ ਸਵਾਗਤ ਕੀਤਾ ਅਤੇ ਨਾਲ ਹੀ ਉਹਨਾਂ ਨੇ ਸ਼੍ਰੋਮਨੀ ਇਕਾਈ ਦਲ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਇੱਕ ਪਰਿਵਾਰ ਦੀ ਸਿਆਸਤ ਨੂੰ ਬਚਾਉਣ ਦੇ ਲਈ ਸਿੱਖ ਸੰਸਥਾਵਾਂ ਦੇ ਜਿਹੜੇ ਮੈਂਬਰ ਨੇ ਜਿਹੜੇ ਪ੍ਰਧਾਨ ਨੇ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਜਿਸ ਦੇ ਕਾਰਨ ਉਹ ਅਸਤੀਫੇ ਦੇ ਰਹੇ ਨੇ। ਅਗਰ ਕੋਈ ਅਸਤੀਫਾ ਨਹੀਂ ਦਿੰਦਾ ਤੇ ਉਹਨਾਂ ਨੂੰ ਖੁਦ ਹੀ ਬਾਹਰ ਕਰ ਦਿੱਤਾ ਜਾਂਦਾ ਜਿਸ ਤਰੀਕੇ ਨਾਲ ਗੈਨਿੰਗ ਹਰਪੀ ਸਿੰਘ ਨੂੰ ਬਾਹਰ ਕਰ ਦਿੱਤਾ ਗਿਆ। ਨਾਲ ਹੀ ਉਹਨਾਂ ਨੇ ਕਿਹਾ ਕਿ ਦੇਖਿਓ ਹੁਣ ਕੁ ਬਾਦੀ ਹਜਿੰਦਰ ਸਿੰਘ ਧਾਮੀ ਦੀ ਕਿਰਦਾਰ ਖੁਸ਼ੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਰਨੀ ਸ਼ੁਰੂ ਕਰ ਦਿੱਤੀ ਜਾਵੇਗੀ ਹੋਰ ਕੀ ਕੁਝ ਗਿਆ ਹਰਮਿੰਦਰ ਸਿੰਘ ਕਾਲਕਹਣੇ ਤੁਸੀਂ ਵੀ ਸੁਣੋ ਸਾਰਾ ਕਮੇਟੀਆਂ ਦੇ ਇਤਿਹਾਸ ਦੇ ਵਿੱਚ ਇੱਕ ਨਵਾਂ ਦੁਆਰ ਖੁੱਲ੍ਹ ਗਿਆ ਇੱਕ ਨਵਾਂ ਅਧਿਆਇ ਲਿਖਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਪਿਛਲੇ 10-12 ਸਾਲਾਂ ਤੋਂ ਅਸੀਂ ਭਾਵੇਂ ਡੇਰੇ ਦੀ ਮਾਫੀ ਤੋਂ ਸ਼ੁਰੂ ਕਰੀਏ ਜਥੇਦਾਰ ਵਰਤੇ ਜਾਣੇ ਯਾਨੀ ਗੁਰਬਚਨ ਸਿੰਘ ਉਹਨਾਂ ਨੂੰ ਦੀ ਬਲੀ ਚੜਾਈ ਗਈ ਗਿਆਨੀ ਗੁਰਮੁਖ ਸਿੰਘ ਜੀ ਹੋਣਾ ਦੀ ਬਲੀ ਚੜਾਈ ਗਈ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਿਸ ਤਰੀਕੇ ਦੇ ਨਾਲ ਪ੍ਰੈਸ਼ਰ ਪਾਇਆ ਗਿਆ ਔਰ ਜਦ ਪ੍ਰੈਸ਼ਰ ਨਹੀਂ ਝੇਲ ਸਕੇ ਤਾਂ ਉਹਨਾਂ ਨੂੰ ਕੱਢਤਾ ਗਿਆ ਔਰ ਕੱਢਣ ਦਾ ਜ਼ਰੀਆ ਬਣਿਆ ਐਡਵੋਕੇਟ ਤਾਮੀ ਸਾਹਿਬ ਔਰ ਜੇ ਇਸ ਪ੍ਰੈਸ਼ਰ ਨੂੰ ਨਾ ਝੇਲਦੇ ਹੋਏ ਕਿਉਂਕਿ ਸੱਤ ਮੈਂਬਰੀ ਕਮੇਟੀ ਦੀ ਗੱਲ ਹੋ ਰਹੀ ਸੀ ਉਹ ਸੱਤ ਮੈਂਬਰੀ ਕਮੇਟੀ ਜਿੰਨੇ ਅਕਾਲੀ ਦਲ ਦੀ ਭਰਤੀ ਕਰਨੀ ਸੀ ਜਿੰਨੋਂ ਬਿਲਕੁਲ ਜਿਹਦੇ ਜਿਹਦੀ ਹਦਾਇਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਦਿੱਤੀ ਸੀ ਔਰ ਉਹਦੀਆ ਸਾਰੀ ਜਿਹੜੀਆਂ ਹਦਾਇਤਾਂ ਸੀ ਉਹਨਾਂ ਨੂੰ ਅਕਾਲੀ ਦਲ ਵੱਲੋਂ ਠੀਕੇ ਟੰਗੇ ਜਾ ਰਿਆ ਸੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਧਾਮੀ ਸਾਹਿਬ ਦੇ ਉੱਤੇ ਇੱਕ ਪ੍ਰੈਸ਼ਰ ਪਾ ਰਹੀ ਸੀ ਔਰ ਜਿਹਦਾ ਉਹਨਾਂ ਨੇ ਵਰਣਨ ਵੀ ਕੀਤਾ ਕਿ ਭਾਵੇਂ ਗਿਆਨੀ ਹਰਪੀ ਸਿੰਘ ਉਹਨਾਂ ਦੀ ਗੱਲ ਕੀਤੀ ਹੈ ਕਿ ਉਹ ਜਿਹੜਾ ਜਥੇਦਾਰ ਸਾਹਿਬ ਨੇ ਆ ਕੇ ਕਿਹਾ ਕਿ ਇਹ ਗਲਤ ਹੋਇਆ ਤੇ ਉਹਨਾਂ ਦੀ ਉਹਦੀ ਨੈਤਿਕ ਜ਼ਿੰਮੇਵਾਰੀ ਆਪਣੇ ਉੱਤੇ ਲਈ ਹੈ ਮੈਂ ਸਮਝਦਾ ਕਿ ਇੱਕ ਗੁਰਸਿੱਖ ਆਦਮੀ ਦੀ ਜਿਹੜੀ ਸੈਲਫ ਕੌਂਸ਼ੀਅਸ ਹੈ ਉਹਦੀ ਅੰਤਰ ਆਤਮਾ ਉਹਨੇ ਜਾਗਣਾ ਹੀ ਜਾਗਣਾ ਹੁੰਦਾ ਹੈ ਉਹ ਦੇਰ ਸ ਜਾਗੇ ਸਵੇਰ ਜਾਗੇ ਮਗਰ ਜਿਸ ਤਰੀਕੇ ਨਾਲ ਇਹ ਦਬਾਬ ਆਇਆ ਜਾਂਦਾ ਸਿਰਫ ਤੇ ਸਿਰਫ ਇੱਕ ਪਰਿਵਾਰ ਦੀ ਸਿਆਸਤ ਪਿੱਛੇ ਅੱਜ ਪੂਰਾ ਪੰਜਾਬ ਰੋਲਤਾ ਗਿਆ ਪੂਰੀ ਪੰਜਾਬ ਦੀ ਸਿੱਖ ਸਿਆਸਤ ਖਤਮ ਕਰਤੀ ਗਈ ਪੰਜਾਬ ਚੋਂ ਸਿੱਖੀ ਖਤਮ ਹੋ ਗਈ ਔਰ ਸ਼ਰੋਮਣੀ ਕਮੇਟੀ ਪਿਛਲੇ ਕਈ ਸਾਲਾਂ ਤੋਂ ਜਿਹੜੀ ਉਹਦੀ ਸਭ ਤੋਂ ਵੱਡੀ ਨੈਤਿਕ ਜ਼ਿੰਮੇਵਾਰੀ ਬੰਦੀ ਸੀ ਕਿ ਜਿਹੜੇ ਅੱਜ ਇਸਾਈਕਰਨ ਹੋ ਰਿਹਾ ਪੰਜਾਬ ਦੇ ਵਿੱਚ ਉਹ ਜੋ ਉੱਤੇ ਠਲ ਪਾਉਣ ਵਸੇ ਉੱਥੇ ਪ੍ਰਚਾਰ ਪ੍ਰਸਾਰ ਵਸੇ ਉਹ ਅਕਾਲੀ ਦਲ ਵੱਲੋਂ ਰੁਕਿਆ ਜਾਂਦੀ ਰਹੀ ਆ ਕਿਉਂਕਿ ਉਹਨਾਂ ਦਾ ਵੋਟ ਬੈਂਕ ਸੀ ਐਮਐਲਏ ਦੀਆਂ ਐਮਪੀ ਦੀਆਂ ਵੋਟਾਂ ਲੈਣ ਵਸੇ ਉਹਨਾਂ ਨੇ ਉਹ ਇਸਾਈਆਂ ਦੀ ਵੀ ਵੋਟ ਚਾਹੀਦੀ ਹੁੰਦੀ ਸੀ ਇਸ ਕਰਕੇ ਇਸਾਈ ਕਰਨ ਤੋਂ ਵਿਦਾਵਾ ਵੀ ਬੰਦਾ ਚਲੇ ਗਿਆ ਇਹ ਸਾਰੇ ਜਿਹੜੇ ਪ੍ਰੈਸ਼ਰ ਸੀ ਅਜ ਤਹਾ ਮੀ ਸਾਹਿਬ ਦੇ ਉੱਤੇ ਉਹਨਾਂ ਦੀ ਜਦ ਨਹੀਂ ਝੇਲ ਪਾਇਆ ਤੇ ਅੱਜ ਉਹਨਾਂ ਨੇ ਇਸਤਿਫਾ ਦਿੱਤਾ ਦੇਖੋ ਮੈਂ ਸਮਝਦਾ ਕਿ 2 ਦਸੰਬਰ ਦਾ ਜਿਹੜਾ ਫੈਸਲਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਲਿਆ ਗਿਆ ਉਹਨੇ ਇਸ ਸਿੱਖ ਪੰਥ ਦਾ ਇੱਕ ਬਹੁਤ ਵੱਡਾ ਅਧਿਆਇ ਲਿਖਿਆ ਸੀ ਮਗਰ ਉਥੇ ਆਪਣੀਆਂ ਗਲਤੀਆਂ ਕਬੂਲਣ ਤੋਂ ਬਾਅਦ ਵੀ ਜਿਸ ਤਰੀਕੇ ਦੇ ਨਾਲ ਸਰਦਾਰ ਸੁਬੀਰ ਸਿੰਘ ਬਾਦਲ ਔਰ ਉਹਨਾਂ ਦੀ ਪੂਰੀ ਜੁੰਡਲੀ ਮੈਂ ਕਹਿ ਸਕਦਾ ਉਹਦੇ ਚ ਭਾਵੇਂ ਭੁੰਦਰ ਸਾਹਿਬ ਹੋਣ ਭਾਵੇਂ ਮਹਿੰਦਰ ਗਰੇਵਾਲ ਹੋਈ ਭਾਵੇਂ ਚੀਮਾ ਜੀ ਹੋਣ ਇਹਨਾਂ ਸਾਰਿਆਂ ਨੇ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੀ ਜਿਹੜੀ ਹੁਕਮ ਸੀ ਭਰਤੀਆਂ ਦਾ ਅਕਾਲੀ ਦਲ ਦੀ ਇਸਤੀਫਿਆਂ ਦਾ ਪਹਿਲੇ ਇਸਤੀਫਾ ਨਹੀਂ ਦਿੱਤੇ ਗਏ ਫਿਰ ਇਸਤੀਫਾ ਹੋਇਆ ਤੇ ਭਰਤੀ ਦੇ ਉੱਤੇ ਅੱਜ ਮੀਟਿੰਗਾਂ ਦੀ ਹੋ ਰਹੀ ਆ ਇਸ ਮੀਟਿੰਗ ਨੂੰ ਬਾਰ-ਬਾਰ ਮੁਲਤਵੀ ਕੀਤਾ ਜਾ ਰਿਹਾ ਸੋ ਇਹ ਸਾਰੇ ਜਿਹੜੇ ਕੰਮ ਕੀਤੇ ਨੇ ਉਹ ਸਿਰਫ ਤੇ ਸਿਰਫ ਇੱਕ ਪਰਿਵਾਰ ਦੀ ਸਿਆਸਤ ਕਰਕੇ ਪੰਜਾਬ ਦਾ ਅਜਿਹਾ ਹਾਲ ਹੋਇਆ ਔਰ ਮੈਂ ਸਮਝਦਾ ਕਿ ਤਾਮੀ ਸਾਹਮਣੇ ਜੋ ਅੱਜ ਸਟੈਪ ਚੁੱਕਿਆ ਇਸ ਤੋਂ ਬਾਅਦ ਵੀ ਅਗਰ ਅਕਾਲੀ ਦਲ ਨੂੰ ਜਾਂ ਅਕਾਲੀ ਦਲ ਦੇ ਸੋ ਕੋਲਡ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਗਰ ਜੇ ਨਹੀਂ ਸਮਝ ਆਂਦੀ ਤਾਂ ਮੈਂ ਸਮਝਦਾ ਫਿਰ ਤੇ ਰਾਬੀ ਰੱਖਾ ਹੈ ਦੇਖੋ ਚੋਣਾਂ ਦਾ ਪ੍ਰੋਸੈਸ ਹਰ 5 ਸਾਲ ਦਾ ਹੁੰਦਾ ਹੈ ਉੱਥੇ ਹੋਣਾ ਚਾਹੀਦਾ ਹੈ ਔਰ ਉਹਦੇ ਲਈ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਭਰਤੀ ਲਈ ਹੁਕਮ ਕੀਤਾ ਉਸ ਭਰਤੀ ਤੋਂ ਡੈਲੀਗੇਟਸ ਬਣਨੇ ਔਰ ਡੈਲੀਗੇਟਾਂ ਨੇ ਪ੍ਰਧਾਨ ਚੁਣਨਾ ਮਗਰ ਪ੍ਰਭਾਵ ਔਰ ਦਬਾਅ ਵਜੋਂ ਆ ਪਾਇਆ ਜਾ ਰਿਹਾ ਹੈ ਕਿ ਡੈਲੀਗੇਟ ਉਹੀ ਬਣਨਗੇ ਜਿਹੜੇ ਸਾਡੇ ਕੈਨ ਦੇ ਵਿੱਚ ਹੋਣ ਜਿਹੜੇ ਸਾਡੇ ਆਖੇ ਦੇ ਵਿੱਚ ਹੋਣ ਇਹਦੇ ਇਲਾਵਾ ਡੈਲੀਗੇਟਸ ਨਾ ਬਣਾਏ ਜਾਣ ਸੋ ਇਹ ਸਾਰੀਆਂ ਜਿਹੜਾ ਖਟਾ ਕਰਮ ਚੱਲ ਰਿਹਾ ਸੀ ਇੰਨੇ ਹੀ ਪ੍ਰੈਸ਼ਰ ਬਿਲਟ ਅਪ ਕੀਤਾ ਮੈਂ ਸਮਝਦਾ ਕਿ ਜਿਹੜੇ ਹੋਰ ਵੀ ਜਾਗਤੀ ਜ਼ਮੀਰ ਵਾਲੇ ਹੋਣਗੇ ਉਹਨਾਂ ਦੇ ਵੀ ਅਸਤੀਫੇ ਬਹੁਤ ਜਲਦੀ ਸਾਹਮਣੇ ਆ ਜਾਣਗੇ ਦੇਖੋ ਸਾਨੂੰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਨਾਮਿਨੇਟ ਹੋ ਕੇ ਮੈਂਬਰ ਹੁੰਦਾ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ ਉਦੇ ਵਿੱਚ ਧਾਮੀ ਸਾਹਿਬ ਨੇ ਔਰ ਸਾਨੂੰ ਇਸ ਗੱਲ ਦਾ ਅਫਸੋਸ ਵੀ ਹੈ ਕਿ ਧਾਮੀ ਸਾਹਿਬ ਦਾ ਜਿਹੜਾ ਇਸਤੀਫਾ ਕਿਉਂਕਿ ਮੈਂ ਸਮਝਦਾ ਹਾਂ ਨੈਤਿਕ ਤੌਰ ਦੇ ਉੱਤੇ ਧਾਮੀ ਸਾਹਿਬ ਇੱਕ ਕਮਾਨਦਾਰ ਆਦਮੀ ਨੇ ਉਹਨਾਂ ਤੇ ਕੋਈ ਛਵੀ ਦੇ ਉੱਤੇ ਕੋਈ ਦਾਗ ਹਲੇ ਤੱਕ ਨਹੀਂ ਹੈ ਸ਼ਾਮ ਤੱਕ ਹੁਣ ਆਕਾਲੀ ਦਲ ਦਾ ਕਾਲੀ ਦਲ ਦਾ ਹਲਾ ਦੇ ਤਾਂ ਮੈਂ ਕਹਿ ਨਹੀਂ ਸਕਦਾ ਕਿਉਂਕਿ ਆਕਾਲੀ ਦਲ ਦਾ ਇਹ ਇੱਕ ਵੋਟ ਸੁਪਰ ਇੰਡੀਆ ਹੈ ਉਹਨਾਂ ਦਾ ਇੱਕ ਸਿਸਟਮ ਹੈ ਕਿ ਜਿਹੜਾ ਬੰਦਾ ਉਹਨਾਂ ਦੀ ਕੂਚੜੀ ਚ ਬੈਠੇਗਾ ਉਹ ਜਿਹੜਾ ਇਹ ਪੰਥਕ ਹੈ ਜਿਹੜਾ ਕੂਚੜ ਤੋਂ ਬਾਹਰ ਨਿਕਲਦਾ ਹੈ ਉਹ ਕੋਈ ਆ ਤੇ ਕਾਂਗਰਸ ਦਾ ਏਜੰਟ ਬਣ ਜਾਂਦਾ ਹੈ ਜਾਂ ਸਰਕਾਰਾਂ ਦਾ ਏਜੰਟ ਬਣ ਜਾਂਦਾ ਹੈ ਜਾਂ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਹੋ ਜਾਂਦਾ ਹੈ ਇਸ ਕਰਕੇ ਸ਼ਾਮ ਤੱਕ ਇਹਨਾਂ ਦੇ ਸੋ ਕਾਲਡ ਜਿਹੜੇ ਜਰਨਲ ਨੇ ਅੱਜ ਮੈਂ ਹੁਣੇ ਸ਼ੁਰੂ ਹੋ ਗਏ ਸੀ ਮੈਂ ਗਰੇਵਾਲ ਸਾਹਿਬ ਦੀ ਸੁਣ ਰਿਹਾ ਸੀ ਉਹ ਖਿਲਾਫ ਬੋਲਣਾ ਸ਼ੁਰੂ ਹੋ ਗਏ ਨੇ ਸ਼ਾਮ ਤੱਕ ਹਲੇ ਜਿਨ੍ਹਾਂ ਨੂੰ ਪੱਟਾ ਬਣਿਆ ਹੋਇਆ ਹੈ ਹਲੇ ਖੋਲ ਦੇਣਗੇ ਉਹ ਵੀ ਬਲਟੋਵਾ ਸਾਹਿਬ ਵੀ ਸ਼ੁਰੂ ਹੋ ਜਾਣਗੇ ਸੋ ਇਹ ఐటి వింగ్ जद ਇਹਨਾਂ ਦੀ ਹੁਣੇ ਕਿਰਦਾਰ ਖੁਸ਼ੀ ਕਰੇਗਾ ਤਦ ਪਤਾ ਚਲ ਜਾਏਗਾ ਮਗਰ ਮੈਨੂੰ ਦਿੱਲੀ ਤੋਂ ਉੱਤੇ ਅਫਸੋਸ ਹੈ ਕਿ ਧਾਮੀ ਸਾਹਿਬ ਵਰਗਾ ਇੱਕ ਇਮਾਨਦਾਰ ਆਦਮੀ ਜਿਹੜਾ ਇਸ ਪੋਸਟ ਤੋਂ ਹਟਿਆ ਔਰ ਮੈਂ ਐਵੀ ਸਮਝ ਸਕਦਾ ਕਿ ਕਿੰਨਾ ਵੱਡਾ ਉਹਨਾਂ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਹੋਵੇਗਾ ਕਿੰਨੇ ਵੱਡੇ ਉਹਨਾਂ ਕੋਲ ਗੁਨਾਹ ਕਰਾਏ ਜਾ ਰਹੇ ਹੋਣਗੇ ਜੇ ਉਹਨਾਂ ਨੇ ਇਸਤਿਫਾ ਦਿੱਤਾ ਦੇਖੋ ਜਿਹੜਾ ਜਿਹੜਾ ਕੀ ਕਹਿੰਦੇ ਨੇ ਤਰਕ ਉਹ ਬਿਲਕੁਲ ਠੀਕ ਹੈ ਔਰ ਗੱਲ ਸਿਰਫ ਇੱਕ ਗੱਲ ਨਹੀਂ ਹੁੰਦੀ ਜਦ ਗੁਨਾਹ ਦਾ ਕੜਾ ਪਰ ਜਾਂਦਾ ਇੱਕ ਪਾਈਲ ਅਪ ਹੋ ਜਾਂਦੀ ਹੈ ਚੀਜ਼ਾਂ ਸਾਰੀਆਂ ਜਿਹੜੇ ਪ੍ਰੈਸ਼ਰ ਨੇ ਉਧਾ ਕੇ ਥੱਲੇ ਆ ਕੇ ਇਹ ਸਟੈਪ ਚੁੱਕਨੇ ਪੈਣਦੇ ਨੇ ਕਿਉਂਕਿ ਧਾਮੀ ਸਾਹਿਬ ਕੋਈ ਕਮਜ਼ੋਰ ਆਦਮੀ ਨਹੀਂ ਨੇ ਕਿ ਭਈ ਉਹਨਾਂ ਨੇ ਇੱਕ ਚੀਜ਼ ਦੇ ਉੱਤੇ ਕੀਤਾ ਪਹਿਲੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹਟਾਉਣ ਦੀ ਜਿਹੜੀ ਗੱਲ ਕੀਤੀ ਹੈ ਬਿਲਕੁਲ ਨੈਤਿਕਤਾ ਤੋਂ ਅਲੱਗ ਹੋ ਕੇ ਕੀਤੀ ਗਈ ਔਰ ਇਹ ਕਰਵਾਈ ਕੀਤੀ ਉਹਨਾਂ ਕੋਲ ਉਹਦਾ ਬੋਝ ਵੀ ਉਹਨਾਂ ਦੇ ਸਿਰ ਤੇ ਉੱਤੇ ਹੈਗਾ ਸੀ ਅੱਜ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਗੱਲ ਕਰ ਕੀਤੀ ਉਹਨਾਂ ਨੇ ਭੰਗ ਕਰਨ ਦੀ ਬਿਲਕੁਲ ਠੀਕ ਗੱਲ ਕੀਤੀ ਹੈ ਕਿ ਜਿਸ ਅਕਾਲੀ ਦਲ ਨੂੰ ਅੱਜ ਤੋਂ 2 ਸਾਲ ਪਹਿਲਾਂ ਪੂਰੇ ਪੰਜਾਬ ਦੇ ਵਿੱਚ 17 ਲੱਖ ਵੋਟ ਪੈਂਦੀ ਹੈ ਪੂਰੇ ਪੰਜਾਬ ਦੇ ਵਿੱਚ 18 ਲੱਖ ਵੋਟ ਪੈਂਦੀ ਹੈ ਅੱਜ ਉੱਥੇ 35 36 ਲੱਖ ਦੀ ਭਰਤੀ ਵੀ ਹੋ ਗਈ ਹੈ ਤੋਂ ਇਥੋਂ ਪਤਾ ਚੱਲ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਭਰਤੀਆਂ ਹੋ ਰਹੀਆਂ ਨੇ ਪਰਤੀ ਕਾਰਕੂਨ ਰਿਹਾ ਉਹਨਾਂ ਭਰਤੀਆਂ ਦੇ ਨਾਲ ਡੈਲੀਗੇਟਸ ਕੌਣ ਬਣਨਗੇ ਔਰ ਉਹ ਡੈਲੀਗੇਟਾਂ ਦੀ ਚੋਣ ਤੋਂ ਬਾਅਦ ਵਾਪਸ ਉਸੇ ਪਰਿਵਾਰ ਨੂੰ ਅਗਰ ਲੈ ਕੇ ਆਣਾ ਸudar sukhbir singh badal ਤੋਂ ਇਲਾਵਾ ਅਕਾਲੀ ਦਲ ਨੂੰ ਕੋਈ ਪ੍ਰਧਾਨ ਨਹੀਂ ਨਜ਼ਰ ਆ ਰਿਹਾ ਤੋਂ ਮੈਂ ਸਮਝਦਾ ਕਿ 104 ਸਾਲ ਪੁਰਾਣੀ ਇਸ ਜੱਥੇਬੰਦੀ ਦਾ ਅੱਜ ਕੀ ਹਾਲ ਹੋ ਗਿਆ ਜਿਹਦੇ ਅੰਗ ਅਸੀਂ ਵੀ ਰਹੇ ਆ ਔਰ ਅਸੀਂ ਅੱਜ ਵੀ ਉਹਨਾਂ ਦੀਆਂ ਤੇ ਲੀਆਂ ਤੇ ਚੱਲ ਰਹੇ ਆ ਕਿ ਜਿਹੜੀ 1920 ਦੇ ਵਿੱਚ ਅਕਾਲੀ ਦਲ ਬਣਿਆ ਸੀ ਅੱਜ ਸਾਡੀ ਕਮੇਟੀ ਵੀ ਉਸੇ ਲੀਆਂ ਤੇ ਕੰਮ ਕਰਦੀ ਆ ਔਰ ਸਾਡੀ ਸ਼੍ਰੋਮਣੀ ਅਕਾਲੀ ਦਲ ਸਟੇਟ ਵੀ ਉਸੇ ਲੀਆਂ ਤੇ ਚੱਲ ਰਹੀ ਹੈ ਦੇਖੋ ਜਿਹੜੀ ਅਸੀਂ ਕਨਵੈਨਸ਼ਨ ਦਾ ਸੱਦਾ ਦਿੱਤਾ ਉਹ ਕਨਵੈਨਸ਼ਨ ਇਹ ਮ ਹਾਲਾਤਾਂ ਦੇ ਉੱਤੇ ਹੀ ਨਜ਼ਰ ਪਾਨ ਵਸੇ ਦਿੱਤਾ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਪਿਛਲੇ ਕਈ ਸਾਲਾਂ ਤੋਂ ਬਣ ਰਹੇ ਸੀ ਔਰ ਕਈ ਸਮੇਂ ਤੋਂ ਪਿਛਲੇ 6-7 ਮਹੀਨੇ ਤੋਂ ਮੈਂ ਕਹਿ ਸਕਦਾ ਜਿਸ ਤਰੀਕੇ ਦੇ ਨਾਲ ਦਬਾਅ ਪਾਇਆ ਜਾ ਰਿਹਾ ਸੀ ਪਹਿਲੇ ਤਨਖਾਹਿਆ ਘੋਸ਼ਿਤ ਕੀਤਾ ਗਿਆ ਸਰਦਾਰ ਸੁਖਬੀ ਸਿੰਘ ਬਾਦਲ ਨੂੰ ਉਸ ਤੋਂ ਬਾਅਦ 2 ਦਸੰਬਰ ਨੂੰ ਜੋ ਫੈਸਲੇ ਲਏਤੇ ਗਏ ਔਰ ਉਹ ਫੈਸਲਿਆਂ ਦੇ ਬਾਅਦ ਜਦ ਕੁਝ ਸਮਾਂ ਬੀਤਦਾ ਐ ਸਜਾਵਾਂ ਪੂਰੀਆਂ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਜੇ ਸਾਡੇ ਉੱਤੇ ਜ਼ਬਰਦਸਤੀ ਇਹ ਭੰਤੇ ਗਏ ਔਰ ਫਿਰ ਜਥੇਦਾਰਾਂ ਦੇ ਉੱਤੇ ਦਬਾਅ ਪਾਣਾ ਜਥੇਦਾਰਾਂ ਨੂੰ ਹਟਾਣਾ ਇਹ ਜਿਹੜਾ ਸਿਸਟਮ ਹੈ ਇਹ ਸਾਰਿਆਂ ਨੂੰ ਜਿਹੜਾ ਦੇਖਣ ਵਸੇ ਉਹਨੂੰ ਨਿਜਿੱਠਣ ਵਸੇ ਕੌਮ ਨੂੰ ਇਕੱਠਾ ਕਰਨ ਵਾਸਤੇ ਅਸੀਂ ਅਸੀਂ ਇਹ ਸੱਦਾ ਦਿੱਤਾ ਕਿ 올 ਇੰਡੀਆ ਤੋਂ ਜਿਹੜੀਆਂ ਵੱਡੀਆਂ ਸਿੰਘ ਸਬਾਵਾਂ ਨੇ ਕਿਉਂਕਿ ਪੰਜਾਬ ਦੀ ਹਮੇਸ਼ਾ ਸਿਆਸਤ ਵਕਰੀ ਰਹੀ ਹੈ ਔਰ ਪੰਜਾਬ ਦੇ ਲੋ ਜਿਹੜੀ ਅਕਾਲੀ ਦਲ ਹੈ ਉਹਨੇ ਹਮੇਸ਼ਾ ਆਪਣੇ ਫਾਇਦੇ ਦੀ ਗੱਲ ਕੀਤੀ ਹੈ ਬਾਕੀ ਕਿਹੜਾ ਬੰਦਾ ਕੋਈ ਅਸਾਮ ਚ ਬੈਠਾ ਜਾਂ ਚਨਈ ਚ ਬੈਠਾ ਜਾਂ ਕਲਕੱਤੇ ਬੈਠਾ ਉਹਨਾਂ ਦੇ ਦੁੱਖ ਬਾਰੇ ਉਹਨਾਂ ਦੇ ਦਰਦ ਬਾਰੇ ਨਹੀਂ ਗੱਲ ਕੀਤੀ ਸੋ ਹਮੇਸ਼ਾ ਉਹ ਦਿੱਲੀ ਗੁਰਦਾਰਾ ਪਰਮਦਾ ਕਮੇਟੀ ਵੱਲ ਦੇਖਦੇ ਨੇ ਔਰ ਕਮੇਟੀ ਨੇ ਆਪਣਾ ਫਰਜ਼ ਪੂਰਾ ਕਰਨ ਵਾਸਤੇ ਇਸ ਓਕੇ ਹਾਲਾਤਾਂ ਦੇ ਵਿੱਚ ਸਾਰਿਆਂ ਨੂੰ ਸੱਦਾ ਦਿੱਤਾ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੇ ਜਿਹੜਾ ਕਿਉਂਕਿ ਅੱਜ ਦੀ ਡੇਟ 'ਚ ਉਹ ਸਭ ਤੋਂ ਜ਼ਿਆਦਾ ਜਿਹੜੀ ਕੌਮ ਨੂੰ ਸੇਤ ਦੇਣ ਵਾਲੀਆਂ ਵੀਡੀਓ ਵੀ ਕੱਢ ਰਹੇ ਨੇ ਔਰ ਉਹਨਾਂ ਨੇ ਤਸ਼ੱਦਦ ਸਹੀ ਵੀ ਇਸ ਪਰਿਵਾਰਾ ਦੀ ਉਹਨਾਂ ਦੀ ਜਿਹੜੀ ਅਸੀਂ ਸਰਪਰਸਤੀ ਰੱਖੀ ਹੈ ਕਿ ਉਹਨਾਂ ਦੇ ਨਾਲ ਗੱਲ ਕਰਾਂਗੇ ਔਰ ਸਾਡੇ ਅਸੀਂ ਸੱਦਾ ਜਥੇਦਾਰ ਤੱਕ ਸ੍ਰੀ ਪਟਨਾ ਸਾਹਿਬ ਹਰਮੰਦਰ ਸਾਹਿਬ ਪਟਨਾ ਤੋਂ ਜਥੇਦਾਰ ਸਾਜੂ ਦਿੱਤਾ ਹੈ ਜੇ ਉਹਨਾਂ ਦੀ ਹਲੇ ਬਿਲਕੁਲੋਂ ਕਨਫਰਮੇਸ਼ਨ ਨਹੀਂ ਆਈ ਜੇ ਅਗਰ ਉਹ ਆਈ ਤੇ ਇਹ ਸਾਰੀ ਜਿਹੜੀ ਰੂਪਰੇਖਾ ਹੈ ਉਹਨਾਂ ਦੇ ਤਹਿਤ ਚੱਲੇਗੀ ਉਹਨਾਂ ਦੇ ਅਧਿਕਾਰੀਆਂ ਦੇ ਵਿੱਚ ਚੱਲੇਗੀ ਸੋ ਜਥੇਦਾਰਾਂ ਨੂੰ ਵੀ ਸੱਦਾ ਦਿੱਤਾ ਗਿਆ ਵੱਖ-ਵੱਖ ਸੰਪਰਦਾਵਾਂ ਨੂੰ ਵੀ ਦਿੱਤਾ ਗਿਆ ਨਿਆਂ ਸਿੰਘ ਜਥੇਬੰਦੀਆਂ ਨੂੰ ਵੀ ਦਿੱਤਾ ਗਿਆ ਔਰ 올 ਇੰਡੀਆ ਤੋਂ ਜਿਹੜੇ ਇੰਟੈਲੈਕਚੁਅਲਸ ਨੇ ਜਲੀਆਂ ਸਿੰਘ ਸਰਵਾਵਾ ਨੂੰ ਸੰਬੋਧਨ ਕਰਦੇ ਨੇ ਉਹਨਾਂ ਨੂੰ ਵੀ ਦਿੱਤਾ ਗਿਆ ਦੇਖੋ ਮੈਂ ਤੇ ਸਾਰਿਆਂ ਨੂੰ ਇਹੋ ਅਪੀਲ ਕਰਾਂਗਾ ਕਿ ਇਹ ਜਿਹੜੀ ਔਖੀ ਘੜੀ ਆ ਕੌਮ ਦੇ ਉੱਤੇ ਇਦਾ ਕਾਰਨ ਲੱਭੋ ਇਹਦਾ ਕਾਰਨ ਜਿਹੜਾ ਹੈ ਉਹ ਸਾਰਾ ਜੋ ਸਾਨੂੰ ਸਮਝ ਆਂਦਾ ਹੈ ਕਿ ਉਹ ਸਿਰਫ ਤੇ ਸਿਰਫ ਰਾਜਨੀਤੀ ਨੂੰ ਇੰਨਾ ਹਾਵੇ ਕਰਤਾ ਗਿਆ ਧਰਮ ਤੋਂ ਉੱਤੇ ਔਰ ਜਿਹਦੇ ਕਰਕੇ ਅੱਜ ਸਾਰਾ ਨੁਕਸਾਨ ਹੋਇਆ ਸੋ ਇਸ ਤੋਂ ਬਾਹਰ ਕੱਢਣ ਵਾਸੇ ਜਿਹੜੀਆਂ ਐਫਓ ਦੀਆਂ ਕਾਨਫਰੰਸਿਸ ਕਰੀਏ ਅੱਜ ਜਿ세 ਦਿੱਲੀ ਚ ਕੀਤੀ ਹੈ ਹੋਰ ਕਿਧਰੇ ਵਿਦੇਸ਼ਾਂ ਚ ਵੀ ਹੋਣ ਅਸੀਂ ਉੱਥੇ ਵੀ ਪਾਰਟਿਸਿਪੇਟ ਕਰਾਂਗੇ ਤਾਂਕਿ ਕੌਮ ਇਕਜੁੱਟ ਹੋਵੇ ਔਰ ਇਹ ਜਿਹੜੀ ਦੁਵਿਧਾ ਸਮਾਂ ਹੈ ਇਹਨੂੰ ਸਾਰੇ ਮਿਲ ਕੇ ਨਹੀਂ ਜਿੱਟ ਸਕੀ